ਇਹ ਨਾਮ rahul ਹੈ ਜੀ ਕੀ ਗੱਲ ਪਤਾ ਹੈ ਗੱਲਬਾਤ ਕੋਈ ਨਹੀਂ ਕਰ ਰਹੇ ਹਿਮਾਚਲ ਕੰਮ ਕਰਦੇ ਫਾਸ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਸਵੇਰੇ ਉਹਨਾਂ ਨੂੰ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡ ਬੋਰਡਿੰਗ ਦੀ ਕਿੱਥੇ ਮਰ ਰਹੀ ਹੈ ਕਿੱਥੇ ਮਿਲੀ ਹੈ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਹੈ ਕੁਝ ਨਹੀਂ ਮੈਨੂੰ ਟੈਗ ਹੋਇਆ ਉਹਨਾਂ ਕੋ ਤੁਹਾਨੂੰ ਦੀ ਮੈਡੀਸਿਨ ਵਗੈਰਾ ਜਲਦੀ ਵੀ ਉਹਨਾਂ ਦੇ ਲੱਕ ਤੇ ਰੀੜ ਦੀ ਹੱਡੀ ਤੇ ਸੱਟ ਲੱਗੀ ਰਹੀ ਸੀ ਗੱਲ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਕਾਫੀ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵੀਗਾਰਾ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਕਿ ਨਹੀਂ ਕੇਸ ਸੀ ਯਾਰ ਫੇਸ 64 ਦੇ ਲੱਗ ਰਗੇ 65 ਕੀ ਹੋਈ ਦੱਸਿਆ ਕਿਉਂਕਿ ਪਹਿਲਾਂ ਦਾ ਪੇਡ ਹੀ ਨਾ ਤੇ ਮਲਕੀ ਰੈਸਟ ਕਰਦੇ ਵੀ ਹੋਣਿਆ ਤੇ ਉੱਤੇ ਰੈਸਟ ਕਰਦੇ ਡਾਟਾ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਇੱਥੇ ਕਾਂ ਕਰਦੇ ਹੋ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕੰਮ ਹੀ ਗਰਮ ਹੀ ਹਾਂਜੀ ਕਰਨੀ ਦੇ ਕੰਮ ਕਿਵੇਂ ਵਿਦਿਆਇਦੋ ਸਿਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਹਿਮਾਚਲ ਤੋਂ ਆਏ ਸੀ ਤੇ ਹਾਂਜੀ ਕਾਹਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ਼ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਦੇ ਆਫਸਰ ਨੇ ਇੱਕ ਮੀਮੂ ਦਿੱਤੀ ਆ ਕਿ ਇੱਕ ਆਦਮੀ ਜਿਹੜਾ ਵਾ ਰੇਲੇ ਪਲੇਟਫਾਰਮ ਦੇ ਉੱਤਰੀ ਚਰੇ ਨੀਂਦ ਪਾਣੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਆ ਜినੂ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਬਾਅਦ ਉਧਾਰਕ ਉਹਨੂੰ ਮਿਲਿਆ ਜਾਮਾਤਰਾਸੀ ਉਧਾਰ ਕਾਰਡ ਪੈਨ ਕਾਰਡ ਉਹ ਮਿਲਿਆ ਉਤੋਂ ਉਹਦੀ شناخت ਹੋਈ ਸੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀਤ ਕੁਮਾਰ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ ਉੱਥੇ ਅਚਾਨਕ ਕੁਦਰਤੀ ਤਾਤੇ ਉਹਦੀ ਜਿਹੜੀ ਮੌਤ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸ਼ਟਮਾਰਨ ਕਰਵਾਇਆ ਜਾ ਰਿਹਾ ਹੈ ਲਗਾਈ ਪਰ ਮੇਰੀ ਪਿਆਰੀ ਗਮੀ ਜਾ ਹੋ ਸਕਦਾ ਵੀ ਗਾਜ਼ਾ ਗਰਮੀ ਕਰਕੇ ਵੀ ਉਮਰ ਵੀ ਏਜ ਜੋ 30 ਸਾਲ ਦੀ ਉਮਰ ਹੀ ਉਹ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋ ਇੱਕ ਟੈਕਨ ਕਰਕੇ ਬਾਕੀ ਪੋਰਨ ਰਪੋਰਟ ਉਹਦੀ ਸਾਰਾ ਪਤਾ ਲੱਗੇਗਾ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਚ ਰਖਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਕੀਤੀ ਗਈ ਕੀਤੀ ਗਈ ਤੇ ਪੋਸ਼ਣ ਕਰਾ ਕੇ ਲਾਤੀ ਹਵਾਲੇ ਵਾਰਸਾਂ ਜੀ ਆ ਕੀਤੀ ਗਈ ਕਹਿੰਦੇ ਕਿੱਥੇ ਹੈ ਜਿਹੜੀ ਜਗਾ ਪਲੇਟਫਾਰਮ ਤੇ ਪਲੇਟਫਾਰਮ ਤੇ ਪਾਣੀ ਵਾਲੀ ਟੈਂਕੀ ਆ ਜਿਹੜੀ ਉਦੇ ਲਾਗੇ ਬਣੇ ਸੈੱਟ ਤੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਇਹ ਲਾਗੋ ਮਿਲਿਆ ਵੀ ਆ ਕੁਝ ਨਹੀਂ ਮਿਲਿਆ ਸਿਰਫ ਹਾਲ ਕਾਰਡ ਪੈਨ ਕਾਰਡ ਮਿਲਿਆ ਜਿੱਥੇ ਉਹਦੀ شناخت ਹੋਈ ਹੈ ਬਾਕੀ ਕੋਈ ਗੱਲਬਾਤ ਕੋਈ ਵਾਰਸਾਂ ਵੱਲੋਂ ਕੋਈ ਉਹਦੀ ਮੌਸਮਾਂ ਦੀ ਖਸਕ ਸੁਬਾ ਯਾਰ ਨਹੀਂ ਕੀਤਾ ਤੇ ਕਾਰਵਾਈ 199 ਵੀ ਰਸ ਲੈ ਜਾਂਦੀ ਜੀ